ਕਹਿ ਵੀ 14-15 ਸਾਲ ਰਾਜ ਕੀਤਾ, ਪਰ SGPC ਦੀ ਗੱਲ ਕਰੀਏ, ਉਹਦੇ ਤੇ ਸਾਲਾਂ ਬੱਧੀ ਇਹਨਾਂ ਹੋ ਗਿਆ।
ਨਹੀਂ, ਉਹ ਇੱਕ
ਉਹ ਕਾਬਜ ਜਿਹੜੀ ਧਿਰ ਵਿਰੋਧੀ ਕਹਿ ਰਹੇ ਨੇ, ਵੇਖੋ ਇਹ ਪੰਥਕ ਧਿਰਾਂ ਕਹਿ ਰਹੇ ਵੀ ਗੁਰਦੁਆਰਿਆਂ ਤੇ ਕਾਬਜ ਇਹ ਧੜਾ ਜਿਹੜਾ ਬਾਦਲ ਪਰਿਵਾਰ, ਇਹ ਆਪਣਾ ਕਬਜ਼ਾ ਹੀ ਨਹੀਂ ਛੱਡ ਰਿਹਾ, ਇਲੈਕਸ਼ਨ ਨਹੀਂ ਹੋਣ ਦੇ ਰਿਹਾ ਕਈ ਸਾਲਾਂ ਤੋਂ।
ਮੈਂ ਇਹੋ ਹੀ ਗੱਲ ਕਹਿ ਰਿਹਾ, ਮੈਂ ਬਸ ਉਹੀ ਗੱਲ ਕਹਿਣੀ ਚਾਹੁੰਦਾ। ਤੁਸੀਂ ਬਹੁਤ ਵਧੀਆ ਸਵਾਲ ਕੀਤਾ ਹੈ। ਜਿਹੜਾ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਉੱਤੇ ਸ਼੍ਰੋਮਣੀ ਅਕਾਲੀ ਦਲ ਦਾ ਜਿਹੜਾ ਇੱਕ ਵਧੀਆ ਤਰੀਕੇ ਨਾਲ ਜਿਹੜਾ ਪ੍ਰਬੰਧ ਰਿਹਾ ਲਗਾਤਾਰ, ਜਿਹਦਾ ਤੁਸੀਂ ਜ਼ਿਕਰ ਕੀਤਾ, ਬਣਿਆ ਹੀ ਸ਼੍ਰੋਮਣੀ ਅਕਾਲੀ ਦਲ ਇਸ ਲਈ ਸੀ।
ਜੀ। ਹੂੰ
ਸ਼੍ਰੋਮਣੀ ਅਕਾਲੀ ਦਲ ਗੁਰਦੁਆਰਿਆਂ ਦੇ ਸੁਚਾਰੂ ਪ੍ਰਬੰਧ ਲਈ, ਸਿੱਖ ਹੱਕਾਂ ਹਕੂਕਾਂ ਦੀ ਲੜਾਈ ਲੜਨ ਲਈ, ਜੋ ਵੀ ਕੌਮ ਦੇ ਉੱਤੇ ਕੋਈ ਆਫਤ ਆਵੇ ਉਸ ਲਈ, ਔਰ ਸ਼੍ਰੋਮਣੀ ਅਕਾਲੀ ਦਲ ਸਰਬੱਤ ਦੇ ਭਲੇ ਲਈ ਇੱਕ ਮਿਸ਼ਨ ਲੈ ਕੇ ਚੱਲਦਾ ਰਿਹਾ।
ਹੂੰ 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 ਪਰ ਵੱਡੇ ਬਾਦਲ ਸਾਹਿਬ ਨੇ ਇੱਕ ਭੰਗ ਕਰਕੇ ਇਹਨੂੰ ਪੰਜਾਬ ਦੀ ਪਾਰਟੀ ਬਣਾਤਾ ਸੀ।
ਦੇਖੋ ਉਹਦੇ 'ਚ ਕੀ ਹੈ, ਇਹਦੇ ਵਿੱਚ ਕੋਈ ਦੋ ਰਾਇ ਨਹੀਂ, ਪਰ ਉਹਦੇ ਪਿੱਛੇ ਵੀ ਜਾਣ ਦੀ ਲੋੜ ਹੈ।
ਇਹ ਗੱਲ ਸੱਚ ਏ? ਹੂੰ ਹੂੰ
ਪੰਜਾਬ ਦੇ ਅੰਦਰ ਇੱਕ ਐਸਾ ਮਾਹੌਲ ਸਿਰਜਿਆ ਗਿਆ ਸੀ ਜਿਹਦੇ ਵਿੱਚ ਸਿੱਖਾਂ ਨੂੰ ਹਿੰਦੂਆਂ ਦੇ ਦੁਸ਼ਮਣ ਤੇ ਹਿੰਦੂਆਂ ਨੂੰ ਸਿੱਖਾਂ ਦਾ ਦੁਸ਼ਮਣ ਬਣਾਉਣ ਲਈ ਉਸ ਵੇਲੇ ਦੀ ਕਾਂਗਰਸ ਨੇ ਇੱਕ ਮਾਹੌਲ ਇਸ ਤਰ੍ਹਾਂ ਦਾ ਸਿਰਜ ਦਿੱਤਾ ਸੀ ਕਿ ਹਰੇਕ ਬੰਦਾ ਜਿਹੜਾ ਹੈ ਉਹ ਜਦੋਂ ਸਿਰ ਤੇ ਦਸਤਾਰ ਲੈ ਕੇ ਤੇ ਸਿੱਖੀ ਸਰੂਪ ਚਿਹਰਾ ਲੈ ਕੇ ਆਪਣੇ ਜਜ਼ਬੇ ਦਾ ਪ੍ਰਗਟਾਵਾ ਕਰਨ ਦੀ ਕੋਸ਼ਿਸ਼ ਕਰਦਾ ਸੀ ਤਾਂ ਉਹਨੂੰ ਅੱਤਵਾਦੀ, ਵੱਖਵਾਦੀ, ਦਹਿਸ਼ਤਗਰਦ ਕਿਹਾ ਜਾਂਦਾ ਸੀ।
ਹੂੰ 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 ਜੀ।
ਤਾਂ ਇਹ ਇੱਕ ਮਾਹੌਲ ਸਿਰਜਿਆ ਗਿਆ ਪੂਰੇ ਦੇਸ਼ ਦੁਨੀਆ ਦੇ ਅੰਦਰ ਕਿ ਜਿਹੜੇ ਸਿੱਖ ਅੱਤਵਾਦੀ, ਇਹ ਵੱਖਵਾਦੀ, ਦਹਿਸ਼ਤਗਰਦ, ਇਹ ਸਾਰੇ ਨਾਮ ਕਾਂਗਰਸ ਨੇ ਸਿੱਖਾਂ ਨੂੰ ਦਿੱਤੇ।
ਹੂੰ ਹੂੰ ਜੀ।
ਤਾਂ ਇਹ ਦੇਖੋ ਕਿ ਉਸ ਵੇਲੇ ਦੇ ਜਿਹੜੇ ਐਡਵਾਈਜ਼ਰ ਸੀ ਸਰਦਾਰ ਪ੍ਰਕਾਸ਼ ਸਿੰਘ ਬਾਦਲ ਦੇ, ਕਿਉਂਕਿ ਸੱਤਾ ਦੀ ਵੀ ਜ਼ਰੂਰਤ ਸੀ, ਮੈਂ ਕੋਈ ਡਿਫੈਂਡ ਨਹੀਂ ਕਰ ਰਿਹਾ, ਜੋ ਮੇਰੀ ਇੱਕ ਆਪਣੀ ਸੋਚ ਹੈ, ਉਸ ਨੂੰ ਉਹਨਾਂ ਨੇ ਉਸ ਵੇਲੇ ਇਹ ਦੇਖਿਆ ਕਿ ਦੇਖੋ ਅਕਾਲੀ ਦਲ ਦੇ ਅੰਦਰ ਜਿਵੇਂ ਹੁਣ ਬਾਗੀ ਗਰੁੱਪ ਏ, ਜਿਹਨੂੰ ਆਪਾਂ ਨਿਰਾਸ਼ ਧੜਾ ਵੀ ਕਹਿ ਸਕਦੇ ਹਾਂ।
ਹੂੰ ਜੀ। ਹੂੰ ਹੂੰ ਸਾਡੇ ਦਰਸ਼ਕਾਂ ਨੂੰ ਇਹ ਵੀ ਦੱਸ ਦਿਓ ਵੀ ਤੁਸੀਂ ਕਿਹੜੇ ਧੜੇ ਨਾਲ ਸੰਬੰਧਿਤ ਹੋ, ਕਿਉਂਕਿ ਤੁਹਾਡਾ ਢੀਂਡਸਾ ਪਰਿਵਾਰ ਨਾਲ ਵੀ ਬੜਾ ਜ਼ਿਆਦਾ ਰਿਹਾ ਹੈ, ਹਰੇਕ ਨਾਲ ਵੀ।
ਮੈਂ ਕਿਸੇ ਧੜੇ ਨਾਲ ਨਹੀਂ, ਮੈਂ ਸ਼੍ਰੋਮਣੀ ਅਕਾਲੀ ਦਲ ਦੇ ਨਾਲ ਹਾਂ ਤੇ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸਰਦਾਰ ਸੁਖਬੀਰ ਸਿੰਘ ਬਾਦਲ ਨੇ ਅੱਜ ਟਿਲ ਡੇਟ ਦੇ ਵਿੱਚ
ਹੂੰ ਵੀ ਸਰਦਾਰ ਸੁਖਬੀਰ ਸਿੰਘ ਬਾਦਲ ਦੇ ਨਾਲ ਹੋ ਤੁਸੀਂ?
ਹਾਂਜੀ, ਮੈਂ ਉਹਨਾਂ ਦੇ ਨਾਲ ਹਾਂ, ਕਿਉਂਕਿ ਉਹ ਪ੍ਰਧਾਨ ਨੇ ਸ਼੍ਰੋਮਣੀ ਅਕਾਲੀ ਦਲ ਦੇ।
ਜੀ। ਹੂੰ
ਜਦੋਂ ਕੋਈ ਨਵਾਂ ਪ੍ਰਧਾਨ ਆ ਜਾਏਗਾ ਉਦੋਂ ਫਿਰ ਦੇਖੀ ਜਾਏਗੀ, ਲੇਕਿਨ ਅੱਜ ਦੀ ਡੇਟ ਦੇ ਵਿੱਚ ਜਦੋਂ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਉਹ ਨੇ, ਪਾਰਟੀ ਦਾ ਜਥੇਬੰਦਕ ਢਾਂਚਾ ਉਹਨਾਂ ਨੂੰ ਪ੍ਰਧਾਨ ਮੰਨਦਾ, ਤਾਂ ਮੈਨੂੰ ਵੀ ਪ੍ਰਧਾਨ ਮੇਰੇ ਵਾਸਤੇ ਉਹੀ ਨੇ।
ਹੂੰ ਜੀ ਜੀ। ਹੂੰ
ਮੈਂ ਜਿਹੜੀ ਗੱਲ ਕਹਿ ਰਿਹਾ ਸੀ ਕਿ ਜਿਸ ਤਰ੍ਹਾਂ ਦਾ ਮਾਹੌਲ ਸਿਰਜਿਆ ਗਿਆ, ਉਸ ਮਾਹੌਲ ਦੇ ਵਿੱਚ 1997 ਦੇ ਵਿੱਚ ਜਿਹੜਾ ਸ਼੍ਰੋਮਣੀ ਅਕਾਲੀ ਦਲ ਇੱਕ ਇਹ ਰਾਜਨੀਤਿਕ ਜੁਗਲਬੰਦੀ ਸੀ, ਮੈਂ ਕਹਿੰਦਾ ਕਿ ਸਮਝੌਤਾ ਹੋ ਗਿਆ BJP ਨਾਲ, ਉਸ ਦੇ ਵਿੱਚ ਸ਼੍ਰੋਮਣੀ ਅਕਾਲੀ ਦਲ ਨੇ ਸਾਰਾ ਕੁਝ ਕਰ ਲਿਆ, ਪਰ ਬਹੁਤ ਕੁਝ ਜਿਹੜਾ ਸੀ ਸਾਨੂੰ ਕਰਨ ਦੀ ਲੋੜ ਸੀ ਜਿਹੜਾ ਕਿ ਨਹੀਂ ਹੋ ਸਕਿਆ।
ਹੂੰ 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 ਜੀ। ਹੂੰ
ਇਹ ਵੀ ਨਾਲ ਬਿਲਕੁਲ ਗੱਲ ਕਲੀਅਰ ਹੈ ਕਿ ਸ਼੍ਰੋਮਣੀ ਅਕਾਲੀ ਦਲ ਦੇ ਪਲੇਟਫਾਰਮ ਤੋਂ ਜਿਹੜੀ ਸਰਕਾਰ ਬਣੀ ਸੀ, ਉਹ ਸਰਕਾਰ ਦੇ ਵਿੱਚ ਜੋ ਪੰਥ ਦੀ ਚੜ੍ਹਦੀ ਕਲਾ ਲਈ ਬਹੁਤ ਕੁਝ ਕੀਤਾ ਗਿਆ, ਇਹਦੇ ਵਿੱਚ ਕੋਈ ਦੋ ਰਾਏ ਨਹੀਂ।
ਹੂੰ ਜੀ। ਹੂੰ
ਹੁਣ ਦੇਖੋ ਸ਼ਹੀਦੀ ਯਾਦਗਾਰ ਜਿਹੜੀ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਕੰਪਲੈਕਸ ਦੇ ਅੰਦਰ ਸ੍ਰੀ ਅਕਾਲ ਤਖਤ ਸਾਹਿਬ ਜੀ ਦੇ ਬਿਲਕੁਲ ਸਨਮੁਖ, ਹੁਣ ਤਾਂ ਸ਼ਹੀਦੀ ਗੈਲਰੀ ਵੀ ਬਣ ਗਈ ਹੈ।
ਹੂੰ ਜੀ। ਹੂੰ ਜੀ।
ਇਹ ਸ਼੍ਰੋਮਣੀ ਅਕਾਲੀ ਦਲ ਦੀ ਜੇ ਸਰਕਾਰ ਨਾ ਹੁੰਦੀ ਤੇ ਕਦੇ ਨਹੀਂ ਸੀ ਬਣ ਸਕਦੀ, ਕਿਉਂਕਿ ਉਹ ਲੋਕ ਜਿਹੜੇ ਦੇਖਣਾ ਹੀ ਨਹੀਂ ਚਾਹੁੰਦੇ।
ਹੂੰ ਹੂੰ ਹੂੰ।